ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਨ ਬਰਾੜ। ਸਵਾਗਤ ਹੈ ਇੱਕ ਵਾਰ ਫਿਰ ਤੋਂ ਇੱਕ ਹੋਰ ਬਹੁਤ ਵਧੀਆ ਵੀਡੀਓ ਦੇ ਵਿੱਚ। ਅੱਜ ਇੱਕ ਹੋਰ ਬਹੁਤ ਵਧੀਆ ਗੱਡੀ ਲੈ ਕੇ ਆਏ ਆਪਾਂ ਤੁਹਾਡੇ ਲਈ। ਅੱਜ ਆਪਾਂ ਲੈ ਕੇ ਆਏ ਆ ਆਲਟੋ 800 2023 ਮਾਡਲ, ਪਹਿਲੇ ਨਾਂ ਦੀ ਕਾਰ ਆ, ਬਠਿੰਡਾ ਨੰਬਰ ਆ, 4600 ਕਿਲੋਮੀਟਰ ਚੱਲੀ ਵੀ ਆ, ਸਿਰਫ 4600 ਕਿਲੋਮੀਟਰ। ਸਾਰੀ ਗੱਡੀ ਓਰੀਜਨਲ, LXI optional model ਆ। ਬਹੁਤ ਵਧੀਆ ਗੱਡੀ ਆ, ਬਹੁਤ ਨਵੀਂ ਕਾਰ ਪਈ ਹੈਗੀ ਆ। ਆਜੋ ਤੁਹਾਨੂੰ ਦਿਖਾਉਣੇ ਆ ਆਪਾਂ ਕਾਰ। ਬਹੁਤ ਨਵੀਂ ਗੱਡੀ ਆ, AltoLxi optional model, ਪਹਿਲੇ ਨਾਂ ਦੀ ਕਾਰ ਆ, ਬਠਿੰਡਾ ਨੰਬਰ ਆ, ਸਾਰੀ ਗੱਡੀ ਓਰੀਜਨਲ ਆ, ਬੰਪਰ ਟੂ ਬੰਪਰ ਓਰੀਜਨਲ ਆ, ਸਿਰਫ 4600 ਕਿਲੋਮੀਟਰ ਚੱਲੀ ਆ। ਜੇ ਕੋਈ ਮਾੜੇ ਮੋਟੇ ਸਕ੍ਰੈਚ ਰਹਿਣਗੇ, ਉਹ ਆਪਾਂ ਤੁਹਾਨੂੰ ਨਾਲ ਨਾਲ ਵੀਡੀਓ ਦੇ ਵਿੱਚ ਦਿਖਾਉਣੇ ਰਹਿੰਦੇ ਹੈਗੇ ਆ। ਬਿਲਕੁਲ ਬ੍ਰੈਂਡ ਨਿਊ ਕਾਰ ਆ। ਇੱਕ ਪਾਸੇ ਤੁਸੀਂ ਸ਼ੋਰੂਮ ਦੇ ਵਿੱਚ ਜਾ ਕੇ ਗੱਡੀ ਦੇਖ ਸਕਦੇ ਹੋ, ਇੱਕ ਪਾਸੇ ਤੁਸੀਂ ਆਪਣੀ ਇਹ ਗੱਡੀ ਦੇਖ ਸਕਦੇ ਹੋ। ਜਿਵੇਂ ਮਾਈਨਰ ਜਿਹੇ ਸਕ੍ਰੈਚ ਆ ਬੰਪਰ ਤੇ ਮਾੜੇ ਮੋਟੇ ਜਿਹੇ ਹੋਣਗੇ, ਉਸ ਨੂੰ ਮੈਂ ਵੀਡੀਓ ਦੇ ਵਿੱਚ ਨਾਲ ਨਾਲ ਦਿਖਾਉਂਦਾ ਰਹੂੰਗਾ। ਸਾਰੀ ਗੱਡੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ। ਗੱਡੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਜੇ ਕੋਈ ਸਕ੍ਰੈਚ ਆਊਗਾ, ਨਾਲ ਨਾਲ ਦਿਖਾਉਂਦੇ ਰਹਿੰਦੇ ਆ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਸੀਏਟ ਦੇ ਟਾਇਰ ਆ, LXI optional model ਆ ਇਹ। ਇਹਦੇ ਵਿੱਚ ਜਿਹੜੇ ਫੀਚਰ ਰਹਿ ਜਾਂਦੇ ਹੈਗੇ ਉਹ ਜਿਵੇਂ ਟੂ ਏਅਰ ਬੈਗ ਆ ਜਾਂਦੇ ਆ, LXI ਦੇ ਵਿੱਚ ਇੱਕ ਏਅਰ ਬੈਗ ਰਹਿੰਦਾ, ਇਹਦੇ ਵਿੱਚ ਡਬਲ ਪਾਵਰ ਵਿੰਡੋ ਵੀ ਆ ਗਈ, ਦੋਨੇ ਪਾਵਰ ਵਿੰਡੋ ਆ ਗਈ। ਇੰਟੀਰੀਅਰ ਦੀ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ, ਗੱਡੀ ਬ੍ਰੈਂਡ ਨਿਊ ਗੱਡੀ ਆ। ਸੀਟਾਂ ਦੀ ਕੰਡੀਸ਼ਨ ਦੇਖ ਸਕਦੇ ਹੈਗੇ ਹੋਗੇ। ਸਿਰਫ ਜਿਹੜੀ ਚੱਲੀ ਹੈਗੀ 4600 ਕਿਲੋਮੀਟਰ ਚੱਲੀ ਵੀ ਹੈਗੀ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਹੈਗਾ। 4635 ਕਿਲੋਮੀਟਰ ਚੱਲੀ ਵੀ ਹੈਗੀ ਹੈਗੀ। ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋਗੇ ਹੋ, ਛੱਤ ਵਗੈਰਾ ਚੈੱਕ ਕਰ ਸਕਦੇ ਹੋ, ਸੀਟਾਂ। ਬ੍ਰੈਂਡ ਨਿਊ ਕਾਰ ਆ। ਹਜੇ ਤੱਕ ਜਿਹੜੇ ਆ ਲਿਫਾਫੇ ਹੈਗੇ ਆ ਪੋਲੀਥੀਨ, ਇਹ ਵੀ ਨਹੀਂ ਉਤਰੇ ਹੈਗੇ, ਇਹ ਵੀ ਐਂ ਲੱਗੇ ਹੋਏ ਹੈਗੇ ਹੈਗੇ। ਮਿਊਜ਼ਿਕ ਸਿਸਟਮ ਇਹਦੇ ਵਿੱਚ ਆਉਂਦਾ ਨਹੀਂ ਹੈਗਾ ਤੇ ਨਾ ਹੀ ਐਡ ਔਨ ਕਰਵਾਇਆ ਹੈਗਾ। AC, heater, power steering, ਇਹ ਸਾਰੇ ਫੀਚਰ ਇਹਦੇ ਵਿੱਚ ਹੈਗੀ ਹੈਗੀ। ਤੇ ਬਿਲਕੁਲ ਬ੍ਰੈਂਡ ਨਿਊ 4633 ਕਿਲੋਮੀਟਰ ਚੱਲੀ ਹੈਗੀ ਹੈਗੀ। AltoLxi optional model ਆ ਇਹ। ਇੱਕ ਕੱਲਾ LXI model ਆਉਂਦਾ ਹੈਗਾ, ਇੱਕ ਆਪਸ਼ਨਲ ਆਉਂਦਾ। ਆਪਸ਼ਨਲ ਦੇ ਵਿੱਚ ਦੋ ਏਅਰ ਬੈਗ ਮਿਲ ਜਾਂਦੇ ਆ ਤੇ ਦੋ ਪਾਵਰ ਵਿੰਡੋ ਮਿਲ ਜਾਂਦੀ ਹੈਗੀ ਹੈਗੀ। ਸਾਈਡ ਤੋਂ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੈਗੇ ਹੋਗੇ, ਕਿਤੇ ਕੋਈ ਵੀ ਸਕ੍ਰੈਚ ਨਹੀਂ ਹੈਗਾ। ਐਜ਼ it is showroom ਦੇ ਵਿੱਚ ਗੱਡੀ ਮਿਲੇਗੀ ਤੁਹਾਨੂੰ, ਐਜ਼ it is ਹੀ ਆਪਣੇ ਕੋਲੋਂ ਮਿਲੂਗੀ ਗੱਡੀ ਤੁਹਾਨੂੰ। LXI optional model Alto 800। Back ਤੋਂ ਤੁਸੀਂ ਦੇਖ ਸਕਦੇ ਹੋ, ਕਿਤੇ ਕੋਈ ਸਕ੍ਰੈਚ ਵੀ ਨਹੀਂ ਹੈਗਾ, ਮਾਈਨਰ ਜਿਹੇ ਸਕ੍ਰੈਚ ਵੀ ਨਹੀਂ ਹੈਗੇ, ਨਹੀਂ ਮਾਈਨਰ ਜਿਹੇ ਸਕ੍ਰੈਚ ਜਿਵੇਂ ਪੈ ਜਾਂਦੇ ਹੈਗੇ ਹੈਗੇ। ਸਿਰਫ 4600 ਕਿਲੋਮੀਟਰ ਚੱਲੀ ਆ, 2023 ਮਾਡਲ ਆ, ਪਹਿਲੇ ਨਾਮ ਦੀ ਕਾਰ ਆ। ਆਹ ਬੰਪਰ ਤੇ ਜ਼ਰੂਰ ਹੈਗਾ ਗਾ, ਰੀਅਰ ਬੰਪਰ ਦੇ ਵਿੱਚ ਆ ਥੋੜਾ ਜਿਹਾ ਸਕ੍ਰੈਚ ਹੈਗਾ ਗਾ, ਠੀਕ ਹੈ, ਜਾਂ ਨਿੱਕੇ ਨਿੱਕੇ ਮਾਈਨਰ ਜਿਹੇ ਸਕ੍ਰੈਚ ਜਿਹੜੇ ਆ ਹੈਗੇ ਹੈਗੇ, ਉਹ ਤੁਹਾਨੂੰ ਜਿਹੜੇ ਵੀ ਸਕ੍ਰੈਚ ਜਿਹੜੇ ਰਹਿਣਗੇ, ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। Alto 800 LXI optional model ਆ ਇਹ।
2023 ਮਾਡਲ, ਸਟਿਪਨੀ ਅਨਯੂਜ਼ਡ ਹੈ ਇਹਦੀ, ਸਟਿਪਨੀ ਹਜੇ ਯੂਜ਼ ਹੀ ਨਹੀਂ ਹੋਈ ਹੈਗੀ ਗੀ। ਸਟਿਪਨੀ ਅਨਯੂਜ਼ਡ ਆ, ਸਟਿਪਨੀ ਹਜੇ ਯੂਜ਼ ਹੀ ਨਹੀਂ ਹੋਈ ਹੈਗੀ ਗੀ, ਸਟਿਪਨੀ ਐਜ਼ it is ਉਵੇਂ ਪਈ ਹੈਗੀ ਹੈਗੀ। ਬ੍ਰਾਂਡ ਨਿਊ ਕਾਰ 2023 ਮਾਡਲ। ਇਹਦਾ ਜਿਹੜਾ ਪ੍ਰਾਈਸ ਵੀ ਦੱਸਾਂਗੇ ਆਪਾਂ ਤੁਹਾਨੂੰ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। AltoLxi, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੈਗੇ ਹੋ, ਸੀਏਟ ਦੇ tyre brand new, LXI optional, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈਗੀ ਹੈਗੀ। ਤੇ ਬਾਕੀ ਕਿਸੇ ਨੇ ਵੀ ਜੇ ਕੰਟੈਕਟ ਕਰਨਾ ਹੋਵੇ, ਸੁੱਖੀ ਵੀਰੇ ਦਾ ਨੰਬਰ ਇੱਥੇ ਮੈਂ ਮੈਂਸ਼ਨ ਕਰ ਦੂੰਗਾ ਨਾਲ, ਤੁਸੀਂ ਕਾਲ ਕਰਕੇ ਡਾਇਰੈਕਟ ਤੁਸੀਂ ਪੁੱਛ ਸਕਦੇ ਹੈਗੇ ਹੋਗੇ। ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ ਉਹ ਵੀ ਤੁਹਾਨੂੰ ਮੈਂ ਦੱਸਦਾ।
ਵੀਰੇ ਵਰਗਿਆਂ ਕੋਲੇ ਰੈਂਟ ਤੇ ਗੱਡੀਆਂ ਵੀ ਅਵੇਲੇਬਲ ਰਹਿੰਦੀਆਂ। ਜੇ ਕੋਈ ਵੀ NRI ਵੀਰ ਭਰਾ ਜਾਂ ਕੋਈ ਵੀ ਬੰਦਾ ਰੈਂਟ ਤੇ ਗੱਡੀਆਂ ਲੈਣਾ ਚਾਹੁੰਦਾ, ਸਕਾਰਪੀਓ ਹੋ ਗਈ, ਥਾਰ ਹੋ ਗਈ, ਐਂਡੈਵਰ ਹੋ ਗਈ, ਕ੍ਰਿਸਟਾ ਹੋ ਗਈ, ਉੱਚੇ ਮਾਡਲ 19, 20 ਮਾਡਲ ਆਪਣੇ ਕੋਲ ਅਵੇਲੇਬਲ ਨੇ, ਉਹ ਵੀ ਤੁਸੀਂ ਰੈਂਟ ਤੇ ਲੈ ਸਕਦੇ ਹੋ। ਪਰ ਡੇ ਦੇ ਹਿਸਾਬ ਨਾਲ ਘੱਟੋ ਘੱਟ 10 ਤੋਂ 15 ਦਿਨਾਂ ਲਈ ਆਪਾਂ ਗੱਡੀ ਦੇਵਾਂਗੇ ਤੇ ਉਹਦੇ ਲਈ ਵੀ ਤੁਸੀਂ ਆਪਾਂ ਨੂੰ ਕਾਲ ਕਰ ਸਕਦੇ ਹੋ ਰੈਂਟ ਵਾਲੀ ਗੱਡੀ ਲੈਣ ਲਈ ਵੀ।
ਇਹਦੀ ਜਿਹੜੀ ਡਿਮਾਂਡ ਹੈਗੀ ਆ, ਉਹ 3,85,000 ਰੁਪਈਆ ਡਿਮਾਂਡ ਹੈਗੀ ਆ। ਬਾਕੀ ਤੁਸੀਂ ਕਾਲ ਕਰਕੇ ਨੈਗੋਸ਼ੀਏਸ਼ਨ ਕਰ ਸਕਦੇ ਹੋ, ਥੋੜਾ ਬਹੁਤਾ ਪ੍ਰਾਈਸ ਦਾ ਐਡਜਸਟ ਹੋ ਸਕਦਾ ਹੈਗਾ ਗਾ। 3,85,000 ਰੁਪਏ ਦੀ ਡਿਮਾਂਡ ਹੈਗੀ ਆ। ਸਾਰੀ ਗੱਡੀ ਓਰੀਜਨਲ, ਬੰਪਰ ਟੂ ਬੰਪਰ, ਬੰਪਰ ਵੀ ਜਿਹੜੇ ਨਾਲ ਦੇ ਹੈਗੇ ਆ, ਜਿਹੜੇ ਬੰਪਰ ਤੇ ਸਕ੍ਰੈਚ ਜੇ ਸੀਗੇ ਉਹ ਤੁਹਾਨੂੰ ਮੈਂ ਦਿਖਾਤੇ ਹੈਗੇ ਹੈਗੇ। LXI optional model ਆ, Alto 800 ਪਹਿਲੇ ਨਾਮ ਦੀ ਕਾਰ ਆ, ਬਠਿੰਡਾ ਨੰਬਰ ਆ। ਇਹ ਤੁਹਾਨੂੰ ਮਿਲੂਗੀ ਸੁੱਖੀ ਵੀਰੇ ਵਰਗਿਆਂ ਕੋਲੋਂ ਤੇ ਸੁੱਖੀ ਵੀਰੇ ਦਾ ਨੰਬਰ ਮੈਂਸ਼ਨ ਹੈਗਾ, ਤੁਸੀਂ ਉੱਤੇ ਡਾਇਰੈਕਟ ਕਾਲ ਕਰਕੇ ਪ੍ਰਾਈਸ ਦੀ ਨੈਗੋਸ਼ੀਏਸ਼ਨ ਕਰ ਸਕਦੇ ਹੋ। 3,85,000 ਰੁਪਿਆ ਡਿਮਾਂਡ ਆ। ਓਕੇ ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਲੱਗੀ ਵੀਡੀਓ ਤੁਹਾਨੂੰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।